ਹਾਂਜੀ, ਮਨੀ ਮੈਗਨੇਟ ਬਣਨ ਲਈ ਸਾਰੇ ਤਿਆਰ ਹੋ? ਧਨ ਦਾ ਚੁੰਬਕ। ਅੱਜ ਦਾ ਚੈਪਟਰ ਮਨੀ ਮੈਗਨੇਟ। ਬਾਰਿਸ਼ ਕਰਨੀ ਹੈ ਆਪਣੀ ਜ਼ਿੰਦਗੀ ਵਿੱਚ ਧਨ ਦੀ। ਤੇ ਸਟਾਰਟਿੰਗ ਰੋਂਡਾ ਬੈਰਨ ਜੀ ਨੇ ਕਿਹਾ, "It is only with gratitude that life becomes richer." ਮਤਲਬ ਕਿ ਸਿਰਫ ਇੱਕ ਸ਼ੁਕਰਾਨਾ ਹੀ ਇਹੋ ਜਿਹੀ ਚੀਜ਼ ਹੈ ਜਿਹੜੀ ਸਾਡੀ ਲਾਈਫ ਨੂੰ ਰਿਚ ਬਣਾ ਸਕਦਾ ਹੈ। ਤੇ ਅੱਜ ਦਾ ਚੈਪਟਰ ਸਭ ਤੋਂ ਡਿਫਰੈਂਟ ਕਿਉਂ ਹੈ? Because ਇਹ ਸਾਡੀ ਜਿਹੜੀ ਮੈਂਟੈਲਿਟੀ ਹੈ ਨਾ, ਅੱਜ ਇੱਕ ਬੜਾ ਵੱਡਾ ਸ਼ਿਫਟ ਦੇਣ ਲੱਗੀ ਹੈ। ਬੇਸਿਕਲੀ ਉਹ ਕਹਿ ਰਹੀ ਹੈ ਕਿ ਸਾਡੀ ਸਭ ਤੋਂ ਵੱਡੀ ਕੰਪਲੇਂਟ ਉਸ ਵੇਲੇ ਆਉਂਦੀ ਹੈ ਜਦੋਂ ਅਸੀਂ ਬਿੱਲ ਪੇ ਕਰੀਦਾ ਜਾਂ ਕਿਸੇ ਨੂੰ ਪੇਮੈਂਟ ਕਰਨ ਲੱਗੀਦੀ ਹੈ। ਉਸ ਵੇਲੇ ਅਸੀਂ ਆਪਣੇ ਤੋਂ ਪੈਸੇ ਨੂੰ ਦੂਰ ਕਰਨਾ ਸ਼ੁਰੂ ਕਰ ਦਈਦਾ, ਕਿਉਂਕਿ ਅਸੀਂ ਉਸ ਵੇਲੇ ਨੁਕਤਾਚੀਨੀ ਕਰਨੀ ਸ਼ੁਰੂ ਕਰ ਦਈਦੀ ਜਾਂ ਕੰਪਲੇਂਟ ਕਰਨੀ ਸ਼ੁਰੂ ਕਰ ਦਈਦੀ ਹੈ ਕਿ ਹਾਂ ਯਾਰ, ਇੰਨਾ ਵੱਡਾ ਬਿੱਲ ਹੈ, ਕਿਉਂ ਇੰਨਾ ਵੱਡਾ ਬਿੱਲ ਹੈ? ਫਿਰ ਕਹੀਦਾ ਕਿ ਹਾਂ ਯਾਰ, ਉਹ ਐਵੇਂ ਮੇਰੇ ਤੋਂ ਖਰਚਾ ਵੱਧ ਲਈ ਜਾਂਦਾ ਪਿਆ, ਉਹਨੇ ਐਵੇਂ ਜ਼ਿਆਦਾ ਰੇਟ ਲਗਾ ਲਿਆ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਨਾ, ਇਹ ਸਾਨੂੰ ਪੈਸੇ ਤੋਂ ਦੂਰ ਲੈ ਕੇ ਜਾਂਦੀਆਂ ਨੇ। ਤੇ ਅੱਜ ਉਹ ਦਿਖਾ ਰਹੀ ਹੈ ਕਿ ਹਾਂ, ਕਿਵੇਂ ਇਸ ਮੈਂਟੈਲਿਟੀ ਨੂੰ ਚੇਂਜ ਕਰਨਾ। ਬੇਸਿਕਲੀ ਨਾ, ਪੈਸਾ ਇੱਕ ਐਨਰਜੀ ਹੈ, ਜਿਹੋ ਜਿਹੀ ਤੁਸੀਂ ਦੋਗੇ, ਉਹੋ ਜਿਹੀ ਵਾਪਸ ਆਏਗੀ। It is law of nature ਕਿ ਜਿਹੋ ਜਿਹਾ ਦੋ, ਉਹੋ ਜਿਹਾ ਵਾਪਸ ਕਰੋ। ਤੇ ਇਸ ਲਈ ਅਸੀਂ ਇਹਨੂੰ ਬੜੇ ਹੀ ਗ੍ਰੈਟੀਟਿਊਡ ਨਾਲ, ਬੜੀ ਖੁਸ਼ੀ ਨਾਲ, ਬੜੀ ਬਲੈਸਿੰਗ ਨਾਲ ਦੇਣਾ ਹੈ, ਤਾਂ ਕਿ ਸਾਡੀ ਜ਼ਿੰਦਗੀ ਵਿੱਚ ਵੀ ਓਨੇ ਭਰਮਾਰ ਨਾਲ ਆਏ। ਔਰ ਉਹ ਕਹਿੰਦੀ ਹੈ, ਰੋਂਡਾ ਬੈਰਨ ਜੀ ਨੇ ਕਿਹਾ ਹੈ ਕਿ ਹਾਂ ਵੀ ਡਬਲ ਫੋਲਡ ਹੋ ਕੇ, ਕਈ ਵਾਰੀ 100 ਫੋਲਡ ਹੋ ਕੇ ਤੁਹਾਡੀ ਜ਼ਿੰਦਗੀ ਵਿੱਚ ਪੈਸਾ ਆਉਂਦਾ ਹੈ, ਜਦੋਂ ਤੁਸੀਂ ਬਲੈਸਿੰਗ ਦੇ ਕੇ ਖੁਸ਼ੀ ਨਾਲ, ਦਿਲ ਨਾਲ ਪੈਸਾ ਦਿੰਦੇ ਹੋ। ਹੁਣ ਜਿਵੇਂ ਛੋਟੀਆਂ-ਛੋਟੀਆਂ ਚੀਜ਼ਾਂ ਹੈ, ਇਲੈਕਟ੍ਰਿਸਿਟੀ ਦਾ ਬਿੱਲ ਹੈ, ਦੇਖ ਕੇ ਸਭ ਤੋਂ ਪਹਿਲੇ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ, ਹਾਏ ਇੰਨਾ ਵੱਡਾ ਬਿੱਲ ਆ ਗਿਆ। ਪਰ ਇਹ ਵੀ ਤਾਂ ਦੇਖੋ ਤੁਸੀਂ ਕਿੰਨੀਆਂ ਨਿਆਮਤਾਂ ਉਹਦੇ ਨਾਲ, ਕਿੰਨੀਆਂ ਸਹੂਲਤਾਂ ਲਿੱਤੀਆਂ ਨੇ। ਗਰਮੀਆਂ ਵਿੱਚ ਪੱਖਾ, ਏਸੀ, ਕੂਲਰਸ, ਲਾਈਟ ਆ ਰਹੀ ਹੈ, ਰੋਸ਼ਨੀ ਆ ਰਹੀ ਹੈ ਤੁਹਾਡੇ ਘਰ 'ਚ, ਕਿੰਨੇ ਸਾਰੇ ਪਲੱਗ ਔਨ ਹੋ ਰਹੇ ਆ, ਚਾਹੇ ਪ੍ਰੈਸ ਹੈ, ਤੁਹਾਡੇ ਚਾਰਜਰਸ ਨੇ ਜਾਂ ਫਿਰ ਤੁਹਾਡਾ ਫਰਿੱਜ ਹੈ, ਓਵਨ ਹੈ, ਮਾਈਕ੍ਰੋਵੇਵਸ ਹੈ, ਇੰਨਾ ਕੁਝ ਤੁਹਾਨੂੰ ਇਲੈਕਟ੍ਰਿਸਿਟੀ ਨਾਲ ਮਿਲ ਰਿਹਾ। ਜੇ ਥੋੜ੍ਹਾ ਜਿਹਾ ਬਿੱਲ ਆ ਗਿਆ ਤਾਂ ਉਹਨੂੰ ਗ੍ਰੈਟੀਟਿਊਡ ਨਾਲ ਦਿਓ। ਕਈ ਵਾਰੀ ਤਾਂ ਇੰਝ ਵੀ ਹੋਇਆ ਕਿ ਜਿੰਨੇ ਮੇਰੇ ਕਲੀਗਸ ਨੇ, ਉਹਨਾਂ ਦੇ ਬਿੱਲ ਹੀ ਘਟਣੇ ਸ਼ੁਰੂ ਹੋ ਗਏ ਨੇ ਜਦੋਂ ਉਹਨਾਂ ਨੇ ਗ੍ਰੈਟੀਟਿਊਡ ਦੇਣਾ ਸ਼ੁਰੂ ਕਰਤਾ ਹੈ। ਐਸੇ ਤਰ੍ਹਾਂ ਜੇ ਤੁਸੀਂ ਕਿਸੇ ਕਿਰਾਏ ਦੇ ਘਰ 'ਚ ਰਹਿ ਰਹੇ ਹੋ, ਜਿਹਦੀਆਂ ਤੁਸੀਂ ਨਿਆਮਤਾਂ ਮੰਨ ਰਹੇ ਹੋ, ਤੁਹਾਡੇ ਉੱਤੇ ਛੱਤ ਹੈ, ਉਹਦਾ ਵੀ thank you ਕਰੋ ਕਿ ਹਰ ਮਹੀਨੇ ਭਾਵੇਂ ਪੇ ਕਰਨਾ ਪੈ ਰਿਹਾ, ਪਰ ਸ਼ੁਕਰ ਹੈ ਪਰਮਾਤਮਾ, ਤੂੰ ਛੱਤ ਤੇ ਦਿੱਤੀ ਹੈ। ਸਪੋਜ਼ ਅਗਰ ਇਹ ਸਿਸਟਮ ਹੀ ਨਾ ਹੁੰਦਾ ਕਿਰਾਏ ਵਾਲਾ, ਤੇ ਲੋਕਾਂ ਨੇ ਅੱਧੇ ਨਾਲ ਤੇ ਸੜਕਾਂ 'ਤੇ ਹੀ ਆ ਜਾਣਾ ਸੀ। ਐਸੇ ਤਰ੍ਹਾਂ ਤੁਸੀਂ ਅੱਜ ਇੰਟਰਨੈਟ ਯੂਜ਼ ਕਰ ਰਹੇ ਹੋ, ਫੋਨ ਦੇ ਅੱਜ ਜਿੰਨੀਆਂ ਨਿਆਮਤਾਂ ਹੈ, ਸਾਰਾ ਦਿਨ ਸਾਡੇ ਕੋਲੋਂ 24 ਆਵਰ ਵਿੱਚੋਂ ਐਟਲੀਸਟ 20 ਆਵਰ ਲੋਕਾਂ ਦੇ ਹੱਥ ਵਿੱਚ ਫੋਨ ਹੁੰਦਾ ਹੈ। ਇੰਟਰਨੈਟ ਦੇਖ ਰਹੇ ਹੋ ਤੁਸੀਂ, ਯੂਟਿਊਬ, ਇੰਸਟਾਗ੍ਰਾਮ, ਸਾਰਾ ਕੁਝ, ਇਹ ਸਾਰੇ ਤੁਸੀਂ ਫੋਨ ਦਾ ਜਦੋਂ ਬਿੱਲ ਪੇ ਕਰਦੇ ਹੋ, ਉਹਦੇ ਤੋਂ ਹੀ ਆਉਂਦਾ ਹੈ। ਤੇ ਉਸ ਨੂੰ ਪੇ ਕਰਨ ਲੱਗਿਆਂ ਹਮੇਸ਼ਾ ਗ੍ਰੈਟੀਟਿਊਡ ਰੱਖਿਆ ਕਰੋ। ਐਸੇ ਤਰ੍ਹਾਂ ਕ੍ਰੈਡਿਟ ਕਾਰਡ ਦੀ ਉਹਨੇ ਐਗਜ਼ਾਮਪਲ ਦਿੱਤੀ ਹੈ ਕਿ ਬੈਂਕ ਨੇ ਸਾਡੇ 'ਤੇ ਵਿਸ਼ਵਾਸ ਕਰਕੇ ਸਾਨੂੰ ਖਰਚਾ ਕਰਨ ਦੀ ਪੂਰੀ ਸਹੂਲਤ ਦੇ ਦਿੱਤੀ ਕਿ ਪਹਿਲੇ ਤੁਸੀਂ ਖਰਚਾ ਕਰੋ, ਫਿਰ ਉਸ ਤੋਂ ਬਾਅਦ ਪੇਮੈਂਟ ਕਰੋ। ਤੇ ਇਸ ਲਈ ਬੈਂਕ ਨੂੰ ਗ੍ਰੈਟੀਟਿਊਡ ਦਿਆ ਕਰੋ, ਉਹਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਤੁਹਾਡੇ ਪੈਸੇ ਜਿਹੜੇ ਸਾਂਭੇ ਹੋਏ ਨੇ। ਐਸੇ ਤਰ੍ਹਾਂ ਰੋਂਡਾ ਬੈਰਨ ਕਹਿ ਰਹੀ ਹੈ ਕਿ ਅੱਜ ਇੱਕ ਛੋਟੀ ਜਿਹੀ ਟੈਕਨੀਕ ਕਰਨੀ ਹੈ ਤਾਂ ਕਿ ਤੁਹਾਨੂੰ ਆਪਣੀ ਜ਼ਿੰਦਗੀ 'ਚ ਆਦਤ ਪੈ ਜਾਏ ਔਰ ਅਗਰ ਹੋ ਸਕੇ ਤੇ ਕੰਟੀਨਿਊ ਰੱਖੋ। ਜਦੋਂ ਵੀ ਅੱਜ ਕੋਈ ਬਿੱਲ ਆਏ ਜਾਂ ਫਿਰ ਕੋਈ ਬਿੱਲ ਇਹੋ ਜਿਹਾ ਜੋ ਮਹੀਨੇ ਤੋਂ ਹੈ ਤੁਹਾਡੇ ਕੋਲ ਹੈ, ਤਾਂ ਉਹਨੂੰ ਅੱਜ ਗ੍ਰੈਟੀਟਿਊਡ ਦਿਓ। ਕੋਈ 10 ਬਿੱਲ ਇਹੋ ਜਿਹੇ ਨਿਕਾਲੋ ਜੇ ਤੁਸੀਂ ਪੇ ਕਰ ਚੁੱਕੇ ਹੋ। ਸਪੋਜ਼ ਅਗਰ ਕਿਸੇ ਸਬਜ਼ੀ ਵਾਲੇ ਦਾ ਬਿੱਲ ਪੇ ਕੀਤਾ, ਉਹਦੇ ਅੱਗੇ thank you paid ਲਿਖੋ। ਫਿਰ ਤੁਸੀਂ ਕੋਈ ਹੋਟਲ ਜਾਂ ਕਿਸੇ ਰੈਸਟੋਰੈਂਟ ਦਾ ਖਾਣਾ ਹੀ ਖਾਇਆ, ਉਹਦਾ ਬਿੱਲ ਹੈ, thank you paid. ਜਾਂ ਕੋਈ ਔਨਲਾਈਨ ਹੈ, ਉਹਨੂੰ ਕਾਪੀ 'ਚ ਲਿਖ ਕੇ ਉਹਦੇ ਅੱਗੇ thank you paid ਲਿਖੋ। ਜਾਂ ਤੁਸੀਂ ਵੈਸੇ ਹੀ ਕੋਈ ਦੇਖਿਆ ਕਿ ਹਾਂ, ਬਿੱਲ ਯਾਦ ਆ ਰਿਹਾ ਤੁਹਾਨੂੰ, ਕੋਈ 10 ਬਿੱਲ ਇਹੋ ਜਿਹੇ ਲੱਭੋ ਤੇ ਉਹਨੂੰ thank you paid ਲਿਖੋ, ਕਿ ਸ਼ੁਕਰਾਨਾ ਕਰੋ ਕਿ ਸ਼ੁਕਰ ਹੈ ਵਾਹਿਗੁਰੂ ਕਿ ਤੂੰ ਪਰਮਾਤਮਾ ਮੈਨੂੰ ਇੰਨੇ ਕਾਬਿਲ ਬਣਾਇਆ ਸੀ ਕਿ ਮੈਂ ਪੇਮੈਂਟ ਕਰ ਸਕਿਆ ਜਾਂ ਕਰ ਸਕੀ। ਤੇ ਇਸੇ ਨਾਲ ਹੁਣ ਉਹਨੇ ਇੱਕ ਹੋਰ ਬੜੀ ਸੋਹਣੀ ਟੈਕਨੀਕ ਦੱਸੀ ਹੈ ਕਿ ਜਿਹੜੇ ਅਸੀਂ ਬਿੱਲ ਨਹੀਂ ਪੇ ਕੀਤੇ ਹੋਏ, ਜਿਹੜੇ ਅਸੀਂ ਪੇ ਕਰਨਾ ਚਾਹੁੰਦੇ ਹਾਂ ਤੇ ਹਜੇ ਸਾਡੇ ਕੋਲ ਇੰਨੇ ਹੈ ਨਹੀਂ ਹੈ ਸਿਸਟਮ ਕਿ ਉਹਨੂੰ ਪੇ ਕਰ ਸਕੀਏ, ਉਹਦਾ ਪਹਿਲੇ thank you ਕਰ ਦਿਓ, ਕਿਉਂਕਿ ਪਰਮਾਤਮਾ ਤੇ ਇੱਕ ਸਾਨੂੰ ਫੇਥ ਔਰ ਵਿਸ਼ਵਾਸ ਦਰਸਾਏਗਾ ਕਿ ਹਾਂ ਪਰਮਾਤਮਾ, ਮੈਨੂੰ ਵਿਸ਼ਵਾਸ ਹੈ ਕਿ ਮੈਂ ਪੇ ਕਰ ਦੂੰਗਾ ਜਾਂ ਕਰ ਦੇਵਾਂਗੀ। ਸਪੋਜ਼ ਕਿਸੇ ਗਾਹਕ ਦੀ ਤੁਸੀਂ ਪੇਮੈਂਟ ਕਰਨੀ ਹੈ, ਉਹਨੂੰ ਲਿਖੋ ਕਿ ਹਾਂ, ਇਹਨੂੰ ਸਪੋਜ਼ 1 ਲੱਖ ਦੇਣਾ, thank you for the money, ਕਿ ਸ਼ੁਕਰ ਹੈ ਪਰਮਾਤਮਾ ਤੂੰ ਮੈਨੂੰ ਪੈਸੇ ਦਿੱਤੇ। ਠੀਕ ਹੈ। ਸਪੋਜ਼ ਏਸੀ ਲੈਣਾ, ਉਹਦੇ ਅੱਗੇ ਲਿਖੋ ਕਿ thank you AC 40 60,000, thank you for the money. ਤੇ ਇਹਦੀ ਤਾਂ ਲਿਸਟ ਜਿੰਨੀ ਮਰਜ਼ੀ ਲੰਬੀ ਹੋਵੇ, ਤੇ ਉਹਨੂੰ ਪਹਿਲੇ ਸ਼ੁਕਰਾਨੇ ਨਾਲ ਬੌਂਡ ਕਰ ਦਿਓ ਕਿ ਮੈਨੂੰ ਤਾਂ ਤੇਰੇ ਤੇ ਵਿਸ਼ਵਾਸ ਹੈ। ਇਹ ਵਿਸ਼ਵਾਸ ਹੈ ਜੋ ਸਾਡੀ ਐਨਰਜੀ ਦਿੰਦਾ ਹੈ। ਬੇਸਿਕਲੀ ਸਾਨੂੰ ਨਾ ਜਿਹੜਾ ਪੈਸਾ ਨਾ, ਉਹ ਸਾਡੀ ਫੀਲਿੰਗਸ, ਐਨਰਜੀ ਤੇ ਵਾਪਸ ਆਉਂਦਾ ਹੈ, ਰੈਦਰ ਦੈਨ ਕਿ ਹਾਂ ਉਹਨੂੰ ਅਸੀਂ ਸਾਰਾ ਦਿਨ ਇਹੀ ਕਰਤਾ ਰਹੀਏ, thank you, thank you, thank you. ਜਿਹੜੀ ਚੀਜ਼ ਤੁਸੀਂ ਫੀਲਿੰਗ ਨਾਲ ਲਓਗੇ ਨਾ, ਫੀਲਿੰਗ ਨਾਲ ਦੋਗੇ, ਉਹੀ ਤੁਹਾਨੂੰ ਉਸੇ ਫੀਲਿੰਗ ਨਾਲ ਵਾਪਸ ਆਣੀ ਹੈ। ਜੇ ਖੁਸ਼ੀ ਨਾਲ, ਬਲੈਸਿੰਗ ਨਾਲ ਤੁਸੀਂ ਦੇ ਰਹੇ ਹੋ ਨਾ, ਉਸੇ ਬਲੈਸਿੰਗ ਨਾਲ ਉਹਨੇ ਵਾਪਸ ਆਉਣਾ ਹੈ। ਤੇ ਇਸ ਲਈ ਆਪਣੀ ਫੀਲਿੰਗਸ ਵੱਲ ਧਿਆਨ ਬੜਾ ਦਿਆ ਕਰੋ, ਠੀਕ ਹੈ। ਔਰ ਅੱਜ ਦੀ ਇਹ ਪ੍ਰੈਕਟਿਸ ਇਸ ਤੋਂ ਸਟਾਰਟਿੰਗ ਉਹੀ ਕਾਊਂਟ ਯੋਰ ਬਲੈਸਿੰਗ ਨਾਲ ਸਵੇਰ ਸ਼ੁਰੂ ਹੋਏਗੀ। ਨਿਆਮਤਾਂ ਦੇਖ ਦੇਖ ਕੇ 10 ਉਹਨੂੰ ਸ਼ੁਕਰਾਨਾ ਕਰਨਾ ਹੈ, ਤਿੰਨ ਤਿੰਨ ਵਾਰੀ thank you, thank you, thank you. ਫਿਰ ਉਸ ਤੋਂ ਬਾਅਦ ਅੱਜ ਦੀ ਪ੍ਰੈਕਟਿਸ ਕਿ 10 ਚੀਜ਼ਾਂ ਇਹੋ ਜਿਹੀਆਂ ਲੱਭਣੀਆਂ ਨੇ ਜਿਹਦੀ ਪੇਮੈਂਟ ਤੁਸੀਂ ਕਰ ਚੁੱਕੇ ਹੋ ਤੇ ਅਣਗਿਣਤ ਜਿਹੜੀ ਤੁਸੀਂ ਪੇਮੈਂਟ ਕਰਨੀ ਹੈ, ਤੇ ਫਿਰ ਉਹਨੂੰ ਦਿਲ ਨਾਲ thank you ਬੋਲਣਾ। ਤੇ last but not the least, ਪੰਜ ਤੱਤਾਂ ਦੇ ਰੌਕ ਨੂੰ ਆਪਣੇ ਹੱਥ ਵਿੱਚ ਲੈ ਕੇ ਉਹਦਾ ਅੱਜ ਦੇ ਸਾਰੇ ਗੋਲਡਨ ਨਗੇਟਸ ਲੱਭ ਲੱਭ ਕੇ ਕੀ ਅੱਜ ਚੰਗਾ ਹੋਇਆ, ਅੱਜ ਮੈਂ ਤੁਹਾਡੇ ਨਾਲ ਲਾਈਵ ਆਈ, ਉਹਦਾ ਹੀ ਬਹੁਤ ਮਜ਼ਾ ਆਇਆ, ਇਹਦਾ thank you. ਤੇ ਫਿਰ thank you ਕਰਕੇ ਸੋ ਜਾਣਾ ਤੇ ਫਿਰ ਸਾਡੀ ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋਏਗੀ। ਐਸੇ ਨਵੇਂ ਦਿਨ ਦਾ ਚੈਪਟਰ ਵੀ ਹੋਏਗਾ ਕੱਲ੍ਹ। ਮਿਲਾਂਗੇ ਫਿਰ। Thank you, have a very nice day.